ਅੱਜ ਜੋ ਕੌਮ ਦੀ ਹਾਲਾਤ ਨੇ ਬਣੇ ਹੋਏ, ਉਹਦੇ ਵਿੱਚ ਕੌਮ ਦੇ ਏਕੇ ਦਾ ਘਾਟ ਹੋਣ ਕਾਰਨ ਸਭ ਤੋਂ ਬੜਾ ਕਾਰਨ ਬਣ ਰਿਹਾ ਹੈ। ਇਸ ਘਾਟ ਦੇ ਵਿੱਚ ਵਿਰੋਧੀ ਧਿਰਾਂ ਵੀ ਵਿੱਚੋਂ ਜਿਹੜੀਆਂ ਆਪਣੇ ਅਨਸਰ, ਗਲਤ ਅਨਸਰ ਵਿੱਚ ਵਾੜ ਕੇ ਸਿੱਖੀ ਦੇ ਬਾਣੇ ਦੇ ਵਿੱਚ ਕੌਮ ਦੇ ਇਕਜੁੱਟਤਾ ਨਹੀਂ ਹੋਣ ਦੇ ਰਹੇ। ਉਹਦੇ ਵਿੱਚ ਸਭ ਤੋਂ ਬੜਾ ਜਿਹੜਾ ਮੁਆਲਤਾ ਖੜ੍ਹੀ ਕਰੀ ਜਾ ਰਹੀ ਹੈ, ਉਹ ਦਸਮ ਗ੍ਰੰਥ ਦੀ ਹੈ। ਦਸਮ ਗ੍ਰੰਥ ਦੇ ਵਿੱਚ ਜਿਹੜੀਆਂ ਵੀ ਗੱਲਾਂ ਕੁਛ ਮੰਨਤਾ ਕਰਨ ਵਾਲੀ ਧਿਰ ਹੈ, ਇੱਕ ਨਹੀਂ ਮੰਨਣ ਵਾਲੀ ਵੀ ਹੈ। ਦੋਏ ਧਿਰਾਂ ਪੂਰਨ ਤੌਰ ਤੇ ਗ੍ਰਹਿਣ ਵੀ ਨਹੀਂ ਕਰਦੇ ਗੁਰਮਤਿ ਨੂੰ ਤੇ ਪੂਰਨ ਤੌਰ ਤੇ ਰੱਦ ਵੀ ਨਹੀਂ ਕਰਦੇ। ਕੌਮ ਨੂੰ ਹੀ ਉਹ ਦੁਥਿੱਤੀ 'ਚ ਪਾਇਆ ਪਿਆ। ਜਦ ਕਿ ਜੇਕਰ ਤੁਸੀਂ ਦੋਏ ਧਿਰਾਂ ਇੰਨੀਆਂ ਹੀ ਸੂਝਵਾਨ ਹੋ, ਤਾਂ ਇੱਕ ਜਗ੍ਹਾ ਮੰਚ ਤੇ ਬਹਿ ਕੇ ਵਿਚਾਰ ਕਰਨ ਦੀ ਲੋੜ ਹੈ, ਤਾਂ ਕਿ ਕੌਮ ਆਪਣੀਆਂ ਜਾਇਜ਼ ਮੰਗਾਂ ਵਾਸਤੇ ਇਕਜੁੱਟ ਹੋ ਕੇ ਕੋਈ ਘਾਲਣਾ ਘਾਲ ਸਕੇ। ਨਹੀਂ ਤਕਰੀਬਨ ਦੁਨੀਆ ਮੁਲੰਮਾ ਵੇਚ ਗਈ, ਸਾਤੋਂ ਸੋਨਾ ਨਹੀਂ ਵੇਚ ਹੋਇਆ। ਉਹ ਲੋਕ ਵੀ ਆ ਕੇ ਪੰਜਾਬ ਦੀ ਧਰਤੀ ਤੇ ਤਰੱਕੀ ਫੜ ਗਏ, ਜਿਨ੍ਹਾਂ ਦੇ ਰਹਿਬਰਾਂ ਨੇ ਕਦੇ ਆ ਕੇ ਪੰਜਾਬ ਦੀ ਧਰਤੀ ਤੇ ਪੈਰ ਵੀ ਨਹੀਂ ਪਾਏ, ਯਾਨੀ ਕਿ ਮਿਸ਼ਨਰੀ, ਈਸਾਈ ਮਿਸ਼ਨਰੀ ਨੇ ਜਿਹੜਾ। ਤੇ ਇੱਥੇ ਸਮਝਣ ਯੋਗ ਇਹੀ ਗੱਲ ਹੈ ਵੀ ਕੌਮ 'ਚ ਪੈ ਰਹੀ ਜਿਹੜੀ ਮੁਆਲਤਾ, ਹੁਣ ਇੱਕ ਪਾਸੇ ਤਾਂ ਜਿਹੜੀ ਮਿਸ਼ਨਰੀ ਲਾਣਾ ਹੈ ਇੱਧਰੋਂ ਸਿੱਖਾਂ ਦੇ ਵਿੱਚ, ਉਹ ਦਸਮ ਗ੍ਰੰਥ ਨੂੰ ਜਿਹੜਾ ਰੱਦ ਕਰਦਾ ਹੈ, ਤੇ ਦੂਜੇ ਪਾਸੇ ਜਦੋਂ ਤਕਰੀਬਨ ਅੰਮ੍ਰਿਤ ਸੰਚਾਰ ਦਾ ਆਉਂਦਾ ਪ੍ਰੋਗਰਾਮ, ਉਹਦੇ ਵਿੱਚ ਬਾਣੀਆਂ ਦਰਜ ਨੇ, ਨਿਤਨੇਮ 'ਚ ਵੀ ਬਾਣੀਆਂ ਪੜ੍ਹਦੇ ਆ, ਫਿਰ ਤੁਸੀਂ ਰੱਦ ਕਿਵੇਂ ਕਰ ਸਕਦੇ ਹੋ? ਤੇ ਜਿਹੜੀ ਹੇਮਕੁੰਟ ਦੀ ਕਹਾਣੀ ਹੈ, ਪ੍ਰਦੁਮਾ, ਉਹ ਜਿਹੜੀ ਪਿਛਲੇ ਜਨਮ ਦਾ ਬਿਰਤਾਂਤ ਦੱਸਿਆ ਵੈ, ਤੇ ਜੋਤ ਓਹਾ ਜੁਗਤ ਸਾਈ ਸੈ ਕਾਇਆ, ਫੇਰ ਪਲਟੀਏ ਦਾ ਸਿਧਾਂਤ, ਇੱਕ ਜੋਤ ਤੀ, ਫਿਰ ਨਾਂ ਅੱਡ ਬਦਲ ਕੇ ਕਿਉਂ ਬਾਣੀ ਉਚਾਰਨ ਕਰੀ? ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਬਾਅਦ ਚੋਂ ਹੀ ਗੁਰੂ ਸਾਹਿਬ ਨੇ ਦਰਜ ਕਰੀ ਹੈ। ਇਸ ਲਈ ਬਹੁਤੇ ਗੰਭੀਰ ਗੱਲਾਂ ਨੇ ਜਿਹੜਿਆਂ ਤੇ ਮੁੱਦਿਆਂ ਤੇ ਗੱਲ ਕੀਤੀ ਜਾ ਸਕਦੀ ਹੈ, ਪਰ ਬਹਿ ਕੇ, ਤਾਂ ਕਿ ਕੌਮ ਦਾ ਏਕਾ ਹੋ ਸਕੇ। ਇਸ ਵਿਚਾਰ ਤੇ ਜੇਕਰ ਕਿਸੇ ਨੂੰ ਪੂਰਨ ਤੌਰ ਤੇ ਕਰਨਾ ਹੋਵੇ ਤਾਂ ਦਾਸ ਦੇ ਇਸ ਚੈਨਲ ਤੇ ਪੂਰੀ ਵੀਡੀਓ ਦੋਏ ਪੱਖਾਂ ਦਾ ਵਿਚਾਰ ਰੱਖ ਕੇ ਪੂਰੀ ਵੀਡੀਓ ਬਣਾਈ ਗਈ ਹੈ, ਤੇ ਉਹਦੇ ਵਿੱਚ ਤੇ ਉਹਨਾਂ ਨੂੰ ਵਾਚਿਆ ਵੀ ਜਾਣਾ ਚਾਹੀਦਾ, ਕਿਉਂਕਿ ਦੋਏ ਧਿਰਾਂ ਦਾ ਪੱਖ ਹੈ, ਇੱਕ ਧਿਰ ਦਾ ਨਹੀਂ। ਇੱਥੇ ਕੌਮ ਦੇ ਚੌਧਰੀ ਸੋਚਣ ਵੀ ਕੌਮ ਕਿੱਧਰ ਨੂੰ ਜਾ ਰਹੀ ਹੈ ਤੇ ਤੁਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹੋ।